ਫਗਵਾੜਾ ਸ਼ਹਿਰ ਵਿੱਚ ਅਯੋਧਿਆ ਵਿੱਚ ਭਗਵਾਨ ਰਾਮ ਜੀ ਦੇ ਮੰਦਰ ਦੇ ਉਦਘਾਟਨ ਦੀ ਖੁਸ਼ੀ ਦੇ ਸਬੰਧ ਵਿੱਚ ਭਗਵਾਨ ਸ਼੍ਰੀ ਰਾਮ ਜੀ ਦੀ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ। ਇਸ ਸ਼ੋਭਾ ਯਾਤਰਾ ਵਿੱਚ ਸ਼ਹਿਰ ਦੇ ਸੈਂਕੜਿਆਂ ਪੁਰਸ਼ਾਂ ਤੇ ਔਰਤਾਂ ਨੇ ਸ਼੍ਰੀ ਰਾਮ ਦੇ ਨਿਸ਼ਾਨ ਵਾਲੇ ਝੰਡੇ ਫੜ ਕੇ ਹਿੱਸਾ ਲਿਆ। ਸ਼ੋਭਾ ਯਾਤਰਾ ਦੇ ਸਵਾਗਤ ਲਈ ਸ਼ਹਿਰ ਦੇ ਵੱਖੋ-ਵੱਖ ਬਾਜ਼ਾਰਾਂ ਵਿੱਚ ਅਨੇਕਾਂ ਪ੍ਰਕਾਰ ਦੇ ਲੰਗਰ ਵੀ ਲਗਾਏ ਗਏ। ਇਸ ਸ਼ੋਭਾ ਯਾਤਰਾ ਵਿੱਚ ਸਾਬਕਾ ਮੇਅਰ ਅਰੁਣ ਖੋਸਲਾ, ਸਮਾਜ ਸੇਵਿਕਾ ਮੈਡਮ ਅਨੀਤਾ ਸੋਮ ਪ੍ਰਕਾਸ਼ ਕੈਂਥ ਤੋਂ ਇਲਾਵਾ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਸ਼੍ਰੋਮਣੀ ਅਕਾਲੀ ਦਲ ਤੋਂ ਰਣਜੀਤ ਸਿੰਘ ਖੁਰਾਨਾ ਤੋਂ ਇਲਾਵਾ ਵੱਖੋ-ਵੱਖ ਰਾਜਨੀਤਿਕ ਪਾਰਟੀਆਂ ਦੇ ਅਹੁਦੇਦਾਰ ਅਤੇ ਸ਼ਹਿਰ ਵਾਸੀ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਅੱਜ ਦੇਸ਼ ਭਰ ਦੇ ਵਿੱਚ ਸਾਡੇ ਸ਼੍ਰੀ ਨਰਿੰਦਰ ਭਾਈ ਮੋਦੀ ਪ੍ਰਧਾਨ ਮੰਤਰੀ ਦੇ ਜੋ ਸ਼ਿਲਾਨਿਆਸ ਸਵੇਰ ਦਾ ਚੱਲ ਰਿਹਾ। ਫਗਵਾੜਾ ਭਵਯ ਲੋਕਾਂ ਦਾ ਉਤਸ਼ਾਹ ਬੜਾ। ਅੱਜ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ ਪ੍ਰਭੂ ਰਾਮ ਕਦੀ ਕ੍ਰਿਸ਼ਨ ਬਣ ਕੇ, ਕਦੀ ਸ਼ਾਮ ਬਣ ਕੇ, ਕਦੀ ਰਾਮ ਬਣ ਕੇ ਅੱਜ ਫਗਵਾੜਾ ਨਗਰੀ ਬਹੁਤ ਭਵਯ ਸਵਾਗਤ ਹੋ ਰਿਹਾ। ਹਰ ਧਰਮ ਦੇ ਲੋਕ ਭਵਯ ਸਵਾਗਤ ਕਰ ਰਹੇ ਆ। ਸ਼ੋਭਾ ਯਾਤਰਾ ਚੱਲ ਚੁੱਕੀ, ਰਸਤੇ ਦੇ ਵਿੱਚ ਪਹੁੰਚ ਚੁੱਕੀ ਹੈ। ਮੈਂ ਸ਼ਹਿਰ ਨਿਵਾਸੀਆਂ, ਵਪਾਰੀਆਂ ਦਾ, ਹਰ ਵਰਗ, ਪੋਲੀਟੀਕਲ, ਸੋਸ਼ਲ, ਧਾਰਮਿਕ ਰਿਣੀ ਹੈ, ਜਿਨ੍ਹਾਂ ਨੇ ਮੇਰੇ ਕਰਕੇ ਨਹੀਂ, ਪ੍ਰਭੂ ਰਾਮ ਕਰਕੇ ਅੱਜ ਜਿਹੜੇ ਲੰਗਰ ਸ਼ਹਿਰ 'ਚ ਲੱਗੇ ਆ। ਮੈਂ ਸ਼ਹਿਰ ਨਿਵਾਸੀਆਂ ਦਾ ਆਪਣੇ ਵੱਲੋਂ ਬਹੁਤ ਬਹੁਤ, ਭੈਣਾਂ ਦਾ, ਬੱਚਿਆਂ ਦਾ, ਜਿਹੜੀ ਸਕੂਲਾਂ 'ਚ ਛੁੱਟੀਆਂ ਹੋ ਗਈਆਂ, ਉਹਨਾਂ ਦਾ ਵੀ ਧੰਨਵਾਦ। ਅੱਜ ਦੀਪਾਵਲੀ ਫਗਵਾੜਾ ਸਜਿਆ ਪਿਆ ਔਰ ਰਾਤ ਨੂੰ ਵੀ ਲੋਕਾਂ ਨੇ ਦੀਪਮਾਲਾ ਕਰਨੀ ਹੈ। ਅੱਜ ਦੀਵਾਲੀ ਮਨਾ ਰਹੇ ਆ। 500 ਸਾਲਾਂ ਅਸੀਂ ਦੇਖਿਆ, ਅੱਜ ਤੱਕ ਸਾਡੇ ਬਜ਼ੁਰਗਾਂ, ਦਾਦੇ ਪੜਦਾਦਿਆਂ ਨੇ ਦੇਖਿਆ, ਲੇਕਿਨ 500 ਸਾਲ ਅਸੀਂ ਜਿਹੜੇ ਅੱਜ ਦੇਖ ਰਹੇ ਹਾਂ, ਸਾਡੇ ਪ੍ਰਭੂ ਰਾਮ ਜੀ ਉੱਥੇ ਬਿਰਾਜਮਾਨ ਆ। ਤੇ ਅੱਜ ਦੇ ਦਿਨ ਤੇ ਮੈਂ ਆਪਣੇ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਰਾਧਾ ਕ੍ਰਿਸ਼ਨ ਸੇਵਾ ਸਮਿਤੀ ਵੱਲੋਂ, ਕੌਮੀ ਸੇਵਾ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਬਹੁਤ ਬਹੁਤ ਵਧਾਈ। ਸਾਰਿਆਂ ਨੂੰ ਇਹੀ ਕਹੂੰਗਾ ਵੀ ਰਾਤ ਨੂੰ ਦੀਪਮਾਲਾ ਸਾਰੇ ਕਰਨ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ।
ਇੱਕ ਮਿੰਟ, ਮੇਰਾ ਬਾਈਟ ਲੈਣਾ।
ਅੱਜ ਅਯੋਧਿਆ ਵਿੱਚ ਕਈ ਸਦੀਆਂ ਤੋਂ ਜਾਈਓ ਨਾ ਅੱਗੇ ਪਧਾਰ ਰਹੇ ਆ। ਹਰ ਸਾਲ ਅਸੀਂ ਦੀਵਾਲੀ ਮਨਾਉਂਦੇ ਆ, ਪਰ ਅੱਜ ਦਾ ਜਿਹੜਾ ਸ਼ੁਭ ਦਿਨ ਹੈ, ਸਾਰੀਆਂ ਦੀਵਾਲੀਆਂ ਨੂੰ ਮਨਾ ਕੇ, ਕਿਉਂਕਿ ਭਗਵਾਨ ਰਾਮਚੰਦਰ ਜੀ ਅਯੋਧਿਆ ਦੇ ਵਿੱਚ ਮੰਦਰ ਦੇ ਵਿੱਚ ਵਾਪਸੀ ਹੋ ਰਹੀ ਹੈ, ਆਪਣੀ ਜਨਮ ਭੂਮੀ ਤੇ ਵਾਪਸ ਆ ਰਹੇ ਆ। ਮੇਰੇ ਵੱਲੋਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਭ ਤੋਂ ਪਹਿਲਾਂ ਮੈਂ ਆਪਣੇ ਹਿੰਦੂ ਭਾਈਚਾਰੇ ਦੇ ਸਾਰੇ ਭੈਣ ਭਰਾਵਾਂ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਉਹਨਾਂ ਦੀ ਮਨੋਕਾਮਨਾ 500 ਸਾਲ ਬਾਅਦ ਪੂਰੀ ਹੋਈ ਆ। ਤੇ ਮੈਂ ਸਮਝਦਾ ਅੱਜ ਹਿੰਦੂ ਭਾਈਚਾਰੇ ਲਈ ਬਹੁਤ ਵੱਡਾ ਦਿਨ ਆ। ਅੱਜ ਅਯੋਧਿਆ ਨਗਰੀ ਸ਼੍ਰੀ ਰਾਮ ਜੀ ਆ ਰਹੇ ਆ ਤੇ ਅੱਜ ਇੱਥੇ ਫਗਵਾੜਾ ਵਿਖੇ ਵੀ ਬਾਬਾ ਮੋਨੀ ਜੀ ਮੰਦਿਰ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਨਿਕਲਦੀ ਹੈ। ਮੈਂ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਇਸ ਸ਼ੋਭਾ ਯਾਤਰਾ ਦਾ ਆਪਾਂ ਅੱਗੇ ਹੋ ਕੇ ਸਵਾਗਤ ਕਰੀਏ। ਜੈ ਸ਼੍ਰੀ ਰਾਮ।
ਬਹੁਤ ਖੁਸ਼ੀ ਆ, ਅੱਜ ਸਾਡੇ ਰਾਮ ਭਗਵਾਨ ਜੀ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋਣੀ ਆ। ਸਾਡਾ ਫਗਵਾੜਾ ਅੱਜ ਸਾਰਾ ਹੀ ਰਾਮਮय ਹੋ ਚੁੱਕਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।